ਦੇਖ ਲਈ ਨਾ ਬੜਾ ਦੇਖੇ ਤੁਸੀਂ ਹਾਂਜੀ ਹਾਂਜੀ ਭਾਈ ਸਾਹਿਬ ਕੀ ਨਾਮ ਹੈ ਤੁਹਾਡਾ ਤੇ ਕੀ ਕੰਮ ਕਰਨਾ ਹੈ ਮੇਰਾ ਨਾਮ ਬੋਬੀ ਹੈ ਮੈਂ ਸੁਲਤਾਨਪੁਰੀ ਰਹਿਣ ਵਾਲੀ ਕਟਨਾ ਇੱਦਾਂ ਹੀ ਹੈ ਤੇ ਉੱਥੇ ਬੈਠੇ ਸੀ ਆੜਤ ਤੇ ਠੀਕ ਆ ਮੇਰੇ ਨਾਲ ਦੇ ਮੁੰਡੇ ਨੂੰ ਕਿਸੇ ਦਾ ਫੋਨ ਆਉਂਦਾ ਹੈ ਵੀ ਆ ਜਾ ਆਪਾਂ ਕੋਈ ਗੱਲਬਾਤ ਕਰਨੀ ਹੈ ਠੀਕ ਆ ਉਹ ਆਏ ਜੀ ਤਿੰਨ ਚਾਰ ਗੱਡੀਆਂ 'ਚ ਭਰ ਕੇ ਜੀ ਠੀਕ ਆ ਉਹ ਘਟੋ ਘਟਨੀ 9 ਤੋਂ 10 ਪਲੱਸ ਮੁੰਡੇ ਸੀਗੇ ਜੀ ਠੀਕ ਆ ਅਸੀਂ ਗੱਲਬਾਤ ਕਰਦੇ ਕਰਦੇ ਇਦਾਂ ਹੀ ਉਹ ਉਹਨਾਂ ਨੇ ਗਾਲ ਗੂਲ ਕੱਢੀ ਆ ਸਾਡਾ ਮੁੰਡਾ ਬੋਲਿਆ ਇੱਕ ਨੇ ਸਿੱਧੀ ਚਲਾਤੀ ਸਾਡੇ ਵੱਲੋਂ ਗੋਲੀ ਕਰਕੇ ਮੇਰੀ ਪਿੱਠ ਤੇ ਗੋਲੀ ਵੱਜੀ ਆਈ ਬਸ ਇਹੋ ਹੀ ਕਾਰਨ ਆਈ ਕਿੰਨੇ ਫਾਇਰ ਹੋਏ ਦੋ ਫਾਇਰ ਹੋਏ ਜੀ ਇੱਕ ਵੱਜਾ ਮੇਰੇ ਇੱਕ ਬੰਦੇ ਜਿਹਨੇ ਗੋਲੀ ਚਲਾਈ ਉਹ ਵੀ ਪਤਾ ਬੰਦਿਆਂ ਦਾ ਨਹੀਂ ਪਤਾ ਇੱਕ ਵਿੱਚੋਂ ਜਿਹੜਾ ਮੁੰਡਾ ਮੇਨ ਸੀਗਾ ਨਾਲ ਉਹਨਾਂ ਦੇ ਉਹਦਾ ਨਾਮ ਹੈਗਾ ਗਗਜੀਤ ਸਿੰਘ ਚੀਤਾ ਕੁਛ ਇਦਾਂ ਹੀ ਸ਼ੇਖ ਮੰਗਾ ਪਿੰਡ ਆਈ ਉਹਦਾ ਨਾਲ ਗੋਲੀ ਉਹਨੇ ਚਲਾਈ ਗੋਲੀ ਉਹਦੇ ਨਾਲ ਦੇ ਮੁੰਡੇ ਨੇ ਚਲਾਈ ਆਈ ਹਾਂਜੀ ਨਹੀਂ ਕੋਈ ਪ੍ਰਾਣੀ ਰੰਜਸ਼ ਨਾ ਤਾਂ ਮੈਨੂੰ ਜਾਣਦੀ ਆ ਜੀ ਉਹ ਇਹ ਫੋਨ ਤੇ ਕੀ ਹੋਈ ਸੀ ਗੱਲਬਾਤ ਫੋਨ ਤੇ ਕਿਸੇ ਮੇਰੇ ਵੀਰ ਨੂੰ ਫੋਨ ਆਇਆ ਸੀ ਕੋਈ ਪਹਿਲਾਂ ਕੋਈ ਗੱਲ ਹੋਊਗੀ ਜਵਾਕਾਂ ਦੀ ਉਹ ਤਾਂ ਨਿਬੜ ਗਈ ਰਾਈ ਨਾਵਾ ਹੋ ਗਿਆ ਜੀ ਉਹਨਾਂ ਦਾ ਤੇ ਉਹਨੂੰ ਕਿਤੇ ਕਹਿੰਦੇ ਕਿ ਨਿਆਣਿਆਂ ਦੀ ਗੱਲ ਹੋਈ ਐ ਜੋ ਤਾਲਾ ਆਪ ਗੱਲ ਕਰਨੀ ਬੈਠੇ ਕੋਈ ਅਸੀਂ ਚਾਰ ਜਣੇ ਸਿਰਫ ਗਏ ਜੀ ਉਹ ਘਟੋ ਕਰਨੀ ਮੇਰੇ ਹਿਸਾਬ ਨਾਲ 12 ਤੋਂ ਪਲੱਸ ਬੰਦੇ ਸੀਗੇ ਅਸੀਂ ਗੱਲ ਕਰਨ ਨਹੀਂ ਗਏ ਸੀ ਨਾ ਕੋਈ ਸਾਡੇ ਕੋਲ ਤਿਆਰ ਖਾਲੀ ਹੱਥ ਆਇਆ ਬਾਹਰਲੀ ਮੰਡੀ ਗੱਡੀਆਂ ਤਿੰਨ ਸੀ ਉਹਨਾਂ ਕੋ ਇੱਕ ਤਾਰ ਸੀ ਇੱਕ ਪੋਲੋ ਸੀ ਤੇ ਇੱਕ i20 ਸੀ ਆ ਜੀ ਮਮਤਾ ਜੀ ਕੋਈ ਟ੍ਰਾਨੀ ਦੁਸ਼ਮਣੀ ਨਹੀਂ ਜੀ ਨਹੀਂ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਮੈਂ ਤਾਂ ਉਦਾਂ ਹੀ ਲੱਗ ਗਿਆ ਉਹਨਾਂ ਦੇ ਛਡੌਣ ਗਿਆ ਜੀ ਇਹਨਾਂ ਨਾਲ ਗੱਲਬਾਤ ਕਰਦੇ ਸੀਗੇ ਉਹਨੂੰ ਪਤਾ ਨਹੀਂ ਕੀ ਦਿਖਿਆ ਜੀ ਉਹਨੇ ਗੋਲੀ ਚਲਾਤੀ ਹਾਂਜੀ ਅਸਲ ਕੀ ਨਾਮ ਹੈ ਸਰ ਦਾ ਕੀ ਨਾਮ ਹੈ ਮੈਂ ਡਾਕਟਰ ਹਰਪ੍ਰੀਤ ਸਿੰਘ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਮੇਰੀ ਪੋਸਟਿੰਗ ਹੈ ਥੋੜਾ ਟਾਈਮ ਪਹਿਲੇ ਆਪਣੇ ਕੋਲ ਇੱਕ ਕੇਸ ਆਇਆ ਸੀਗਾ ਅਲਾਈਟ ਹਿਸਿਓ ਪਾਰਾ ਪਾਇਰਾਮ ਇੰਜੀਨੀਅਰ ਨਾਲ ਆਇਆ ਆਪਣੇ ਕੋਲ ਪੀਸ਼ੈਂਟ ਉਹ ਤਾਂ ਨਾਮ ਹੈ ਬੋਬੀ son of ਜਸਵਿੰਦਰਪਾਲ ਲੋਕਲ ਸੁਲਤਾਨਪੁਰ ਦਾ ਰਹਿਣ ਵਾਲਾ ਉਹਦੀ ਜੋ ਆਪਾਂ ਐਮਐਲਆਰ ਕੱਟ ਕੇ ਉਹਨੂੰ ਆਪਣਾ ਅਗਲੇ ਅਗਲੇ ਇਲਾਜ ਵਾਸਤੇ ਆਪਾਂ ਉਹਨੂੰ ਰੈਫਰ ਕਰ ਦਿੱਤਾ ਸਿਵਲ ਹਸਪੀਟਲ ਕਪੂਰਥਲਾ ਤੇ ਜੋ ਇਨਫੋਰਮੇਸ਼ਨ ਸੀ ਉਹ ਪੁਲਿਸ ਨੂੰ ਵੀ ਦੇ ਦਿੱਤੀ ਗਿਆ ਉਹ ਆ ਕੇ ਆਪਣੇ ਬਿਆਨ ਲੈ ਗਏ ਚਲੋ ਸਾਲ ਸੁਲਤਾਨਪੁਰ ਨੂੰ ਵੀ ਪਹੁੰਚਿਓ ਹਾਂਜੀ ਕੰਟਰੋਲ ਨੂੰ ਤਾਂ ਫੋਨ ਆਇਆ ਸੀ ਕਿ ਦਾਣਾ ਮੰਡੀ ਆਪਣੇ ਸੁਲਤਾਨਪੁਰ 로ਦੀ ਵਿਖੇ ਕੋਈ ਝਗੜਾ ਹੋਇਆ ਸੀਗਾ ਉਹਦੇ ਸਬੰਧ ਵਿੱਚ ਅਸੀਂ ਸਿਵਲ ਹਸਪਤਾਲ ਆਏ ਸੀਗੇ ਇਤੇ ਇੱਕ ਜਿਹੜਾ ਜਿਹਦੇ ਬੈਕ ਸਾਈਡ ਤੇ ਥੋੜਾ ਜਿਹਾ ਜ਼ਖਮ ਹੈਗਾ ਜੀ ਉਹਦੇ ਬਾਰੇ ਡਾਕਟਰ ਸਾਹਿਬ ਬਾਅਦ ਦੱਸਦੇ ਕਿ ਬੋਬੀ ਨਾਂ ਦਾ ਜਿਹੜਾ ਜ਼ਖਮੀ ਇਹ son of ਦਸਵਿੰਦਰ ਸਿੰਘ ਗਰਾਰੀ ਚੌਂਕ ਸultanpur ਦਾ ਹੈਗਾ ਇਹਦਾ ਹੀ ਸਟੇਟਮੈਂਟ ਇਹਦੀ ਲਿਖ ਲਈ ਹੈ ਜੀ ਤੇ ਇਹਨੂੰ ਡਾਕਟਰ ਸਾਹਿਬ ਨੇ ਆਪਣੇ ਟ੍ਰੀਟਮੈਂਟ ਵਾਸਤੇ ਨੈਕਸਟ ਆਪਣੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਤੇ ਜਿਹੜਾ ਬਿਆਨ ਹੋ ਗਿਆ ਸੰਸਾਰ ਜੋ ਵੀ ਕਾਰਵਾਈ ਕਰਕੇ ਦੋਸ਼ੀ ਜਲਦੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਹੈ ਕਿੰਨੀਆਂ ਗੋਲੀਆਂ ਕਿੰਨੀਆਂ ਚੱਲਦੀ ਗੱਲ ਰਹੀ ਹੈ ਇਹ ਬਿਆਨ ਮੁਤਾਬਕ ਤਾਂ ਜੇ ਕਹਿੰਦਾ ਫਾਇਰਿੰਗ ਹੋਈ ਸੀ ਮੇਰੇ ਇੱਕ ਇੱਕ ਗੋਲੀ ਮੇਰੇ ਬੈਕ ਸ਼ੀਟ ਤੇ ਲੱਗੀ ਹੈ ਭੱਜਣ ਲੱਗੇ ਦੇ ਹਾਂਜੀ ਹਾਂ ਕੀ ਕਰ ਰਹੀ ਕੀਤੀ ਜਾਰੀ ਕਰ ਰਹੀ ਵਸੇ ਇਹ ਬਿਆਨ ਸੰਸਾਰ ਜਿਹੜੀ ਵੀ ਜੁਰਮ ਮੜਦਾ ਸੋ ਮਗਲਾਂ ਦਾ ਜਕਰ ਕੇ ਤਪੀਸ਼ਾਉਣ ਤੇ ਆ ਜਿਹੜਾ ਹੋਇਆ ਕਿ ਇਸ ਕਾਰਨ ਦੇ ਕਿ ਕੋਈ ਪ੍ਰਾਲੀ ਰੰਜਸ਼ਬਾਈ ਸੀਗੀ ਹੈ ਜਿਹਨਾਂ ਦੀ ਕੋਈ ਉਹਦੇ ਵਜਾ ਕਰਕੇ ਹੋਇਆ ਹੈ